ਫਾਰਮ ਟਰੈਕ ਹੈਗਾ ਜੀ ਪੈਂਹਠ ਦਾ ਈਪੀ ਵਾਲਾ। ਮਾਡਲ ਕਿੰਨੇ ਆ ਬਈ?
ਇਹ ਨੌਂ ਹੈ।
ਨੌਂ ਮਾਡਲ। ਪਾਵਰ ਸਟੀਅਰਿੰਗ ਹੈ ਜੀ?
ਪਾਵਰ ਆ ਜੀ।
ਡਬਲ ਪੰਪ?
ਡਬਲ ਆ ਜੀ।
ਡਿਸਟ੍ਰੀਬਿਊਟਰ?
ਡਬਲ ਲੱਗਿਆ ਉਹ ਵੀ।
ਡਿਸਟ੍ਰੀਬਿਊਟਰ ਵੀ ਡਬਲ ਆ। ਨੰਬਰ ਬਈ?
ਨੰਬਰ ਹਰਿਆਣੇ ਦਾ।
ਹਰਿਆਣੇ ਦਾ ਨੰਬਰ। ਤੇ
ਇਹ ਦੋਨੇ ਵੇਚਣੇ ਆ ਯਾਰ, ਘਰੇ ਕਲੇਸ਼ ਹੋ ਗਿਆ।
ਹਾਂਜੀ।
ਆ ਵਿਆਹਿਆ ਸੀ ਨਵਾਂ, ਇਹਨੇ ਰਾਂਦ ਪਾਲੀ ਭੈਣ ਨੇ ਪੁੱਛਣਾ ਯਾਰ।
ਠੀਕ ਹੈ ਬਾਈ। ਹਾਂਜੀ।
ਹੋਰ ਬਾਈ ਫਿਰ ਤੈਨੂੰ ਪਤਾ ਹੀ ਹੈ ਕਬੀਲਦਾਰੀ ਟਾਈਟ ਹੋ ਜਾਂਦੀ ਹੈ ਯਾਰ ਹਨਾ ਵਿਆਹ ਤੋਂ ਬਾਅਦ।
ਹਾਂ, ਹੋਰ ਯਾਰ, ਇਹ ਤੰਗ ਕਰਦੇ ਆ ਦੋਨੇ ਜੀ। ਮੈਂ ਕਿਹਾ ਚੱਲ ਵੇਚ ਦਿੰਦੇ ਆ ਭਾਈ, ਲੈ ਲਈ ਜਿਹੜਾ ਲੈਣਾ।
ਫਿਰ ਤੂੰ ਕਿੰਨੇ ਰੱਖੇਂਗਾ ਇਹਦੇ ਚੋਂ?
ਉਹ ਵੀ ਨਹੀਂ ਕਰ ਲਾਂਗੇ ਬਾਈ, ਅੱਧੀ ਆਊਗਾ।
ਅੱਧਾ ਹੋ ਗਿਆ।
ਹੂੰ
ਹਾਂ
ਠੀਕ ਹੈ।
ਅੱਧ ਕਿਵੇਂ ਆਊਗਾ ਬਈ ਯਾਰ? ਮੇਰਾ ਤਾਂ ਲੱਖ ਰੁਪਏ ਚ ਵਿਆਹ ਹੋਇਆ ਉਦੋਂ ਦੋ ਹਜ਼ਾਰ ਛੇ ਚ, ਇਹਨੇ ਲਵਾਤਾ ਸਾਢੇ ਸੱਤ ਲੱਖ।
ਹਾਂ।
ਉਹ ਤਾਂ ਆਰਕੈਸਟ ਵਾਲੀਆਂ ਉਹਦੀ ਐ ਸਿੱਟੀ ਗਏ ਆ ਹੈ।
ਬਾਈ, ਉਸ ਟਾਈਮ ਚ ਉਹ ਵੀ ਲੱਖ ਰੁਪਇਆ ਸਾਢੇ ਸੱਤ ਲੱਖ ਵਾਲਾ ਕਰ।
ਉਹ ਸਾਰਾ ਹਿਸਾਬ ਹੋਊ ਬਈ, ਉਹੋ ਜਿਹੇ ਆਉਣਗੇ ਬੰਦੇ ਨੂੰ। ਮੰਜੇ ਤੇ ਪੈਸੇ ਧਰ ਕੇ ਕਿਰਪਾਨਾਂ ਨਾਲ ਹਿਸਾਬ ਹੋਊਗਾ, ਇਹ ਨਹੀਂ ਨਾ ਹੁੰਦਾ। ਗੰਡਾਸੇ ਖੜਕਣਗੇ, ਕਿਰਪਾਨਾਂ ਖੜਕਣਗੀਆਂ, ਵਿੱਚ ਬੁੜੀਆਂ ਦੀਆਂ ਗੁੱਤਨੀਆਂ ਵੱਢੀਆਂ ਜਾਣਗੀਆਂ, ਐ ਨਹੀਂ ਇਹਨੂੰ ਦਿੰਦੇ ਇਹ ਤਾਂ।
ਠੀਕ ਹੈ। ਵੱਡਾ ਰੌਲਾ,
ਹਾਂ, ਇਧਰੋਂ ਪਹਿਲਾਂ ਵਿਆਹ ਤੇ ਲਵਾ ਤੇ ਹੁਣ ਇਹ ਚੋਂ ਦੇ ਦੇ, ਐ ਨਹੀਂ ਨਾ ਮਿਲਦੇ ਬਈ, ਹਿਸਾਬ ਹੋਊਗਾ।
ਹਿੱਸਾ ਭਰਦਾ ਹਰੇਕ ਚੀਜ਼ 'ਚ।
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ। ਤੁਹਾਨੂੰ ਬਾਈ ਨਾਲ ਮਿਲਾਉਣੇ ਆ ਤੇ ਟਰੈਕਟਰ ਲੈ ਕੇ ਆਇਆ ਬਾਈ, ਦੋ ਟਰੈਕਟਰ ਲੈ ਕੇ ਆਏ ਜੀ।
ਦੋ ਆ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂ, ਇਹ ਦੋਨੇ ਵੇਚਣੇ ਆ ਯਾਰ, ਘਰੇ ਕਲੇਸ਼ ਹੋ ਗਿਆ।
ਤੇ ਹਾਂਜੀ।
ਆ ਵਿਆਹਿਆ ਸੀ ਨਵਾਂ, ਇਹਨੇ ਰਾਂਦ ਪਾਲੀ ਭੈਣ ਨੇ ਪੁੱਛਣਾ ਯਾਰ।
ਠੀਕ ਹੈ ਬਾਈ। ਹਾਂਜੀ।
ਹੋਰ ਬਾਈ ਫਿਰ ਤੈਨੂੰ ਪਤਾ ਹੀ ਹੈ ਕਬੀਲਦਾਰੀ ਟਾਈਟ ਹੋ ਜਾਂਦੀ ਹੈ ਯਾਰ ਹਨਾ ਵਿਆਹ ਤੋਂ ਬਾਅਦ।
ਹਾਂ, ਹੋਰ ਯਾਰ, ਹੂੰ ਆ ਚੱਕਰ ਆ, ਤਾਂ ਵੇਚਣੇ ਆ।
ਹਾਂ ਹੂੰ
ਇਹ ਦਾਰੂ ਪੀਂਦਾ, ਮੈਂ ਭੋਤ ਖਾ ਲੈਣਾ ਦੋ ਚਮਚੇ, ਹੱਥ ਨੇ ਇਹ ਕੁੱਟ ਜਾਂਦਾ ਮੈਨੂੰ, ਫਿਰ ਤੜਕੇ ਮੈਂ ਕੁੱਟ ਜਾਂਦਾਗਾ।
ਖਰਚਾ ਬਾਈ ਦੋਨਾਂ ਦਾ ਇੱਕੋ ਜਿਹਾ ਹੀ ਹੈ।
ਹਾਂ, ਆ ਜੱਬ ਤਾਂ ਵੇਚਣੇ ਆ, ਦੋਨੇ ਵੇਚਣੇ ਆ।
ਹੂੰ ਦਿਖਾ ਦੇ ਬਾਈ ਟਰੈਕਟਰ ਇੱਧਰ ਆਪਣਾ।
ਉਹ ਬਾਹਰ ਦਾ ਨੰਬਰ ਆ, ਆ ਹਰਿਆਣੇ ਦਾ ਨੰਬਰ ਆ।
ਚਲੋ ਪਹਿਲਾਂ ਆਪਾਂ ਇਹ ਦਿਖਾਉਣੇ ਫਾਰਮ ਟਰੈਕ।
ਆ ਦਿਖਾ ਦੇ।
ਫਾਰਮ ਟਰੈਕ ਹੈਗਾ ਜੀ ਪੈਂਹਠ ਦਾ ਈਪੀ ਵਾਲਾ। ਮਾਡਲ ਕਿੰਨੇ ਆ ਬਾਈ?
ਇਹ ਨੌਂ ਹੈ।
ਨੌ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਅੱਧੇ ਕੁ ਟਾਇਰ।
ਠੀਕ ਹੈ ਜੀ।
ਹੂੰ
ਤੇ ਪਾਵਰ ਸਟੀਅਰਿੰਗ ਹੈ ਜੀ?
ਪਾਵਰ ਆ ਜੀ।
ਡਬਲ ਪੰਪ?
ਡਬਲ ਆ ਜੀ।
ਡਿਸਟ੍ਰੀਬਿਊਟਰ?
ਡਬਲ ਲੱਗਿਆ ਉਹ ਵੀ।
ਡਿਸਟ੍ਰੀਬਿਊਟਰ ਵੀ ਡਬਲ ਆ। ਨੰਬਰ ਬਈ?
ਨੰਬਰ ਹਰਿਆਣੇ ਦਾ।
ਹਰਿਆਣੇ ਦਾ ਨੰਬਰ। ਰੰਗ ਪੇਂਟ ਜੀ?
ਹੋਇਆ ਥੋੜਾ ਥੋੜਾ।
ਠੀਕ ਹੈ ਜੀ।
ਹੂੰ
ਮਤਲਬ ਜਮਾ ਓਰੀਜਨਲ ਨਹੀਂ ਹੈਗਾ।
ਜਮਾ ਨਹੀਂ। ਹਾਂ, ਊਂ ਵਧੀਆ ਹੋਇਆ, ਰੰਗ ਵਧੀਆ ਕਰਾਇਆ।
ਠੀਕ ਆ, ਵਧੀਆ ਕੁਆਲਿਟੀ ਦਾ ਰੰਗ ਹੋਇਆ।
ਹਾਂ ਹਾਂ, ਟੂ ਕੇ ਦਾ ਕਰਾਇਆ।
ਤੇ ਨੰਬਰ ਜੀ
ਨੰਬਰ
ਟਰੈਕਟਰ ਦਾ?
ਹਰਿਆਣੇ ਦਾ ਜੀ।
ਹਰਿਆਣੇ ਦਾ।
ਹੂੰ ਨੌ।
ਮਾਡਲ ਕਿੰਨੇ ਜੀ? ਨੌ ਮਾਡਲ ਆ।
ਹੂੰ
ਕੀ ਡਿਮਾਂਡ ਕਰਦੇ ਹੋ?
ਦੇ ਦਿਆਂਗੇ ਜੀ ਦੋ ਪੈਂਤੀ ਦਾ।
ਦੋ ਪੈਂਤੀ ਦਾ।
ਹੂੰ
ਹਾਂ ਬਾਈ, ਤੂੰ ਦੱਸ। ਦੋ ਪੈਂਤੀ ਦਾ ਕਹਿੰਦਾ ਬਾਈ ਤਾਂ।
ਠੀਕ ਆ ਬਾਈ, ਚੱਲ ਜਿਵੇਂ ਵੱਡੇ ਭਾਈ ਨੇ ਕਰਤਾ।
ਠੀਕ ਹੈ ਬਾਈ।
ਹੂੰ ਕੋਈ ਗੱਲ ਨਹੀਂ, ਠੀਕ ਹੈ ਬਸ।
ਠੀਕ ਹੈ ਜੀ।
ਹੂੰ ਆ ਆ ਗਿਆ ਪਾਵਰ ਟਰੈਕ ਪੰਤਾਲੀ ਵਾਲਾ ਜੀ।
ਅਗਲਾ ਆ ਗਿਆ ਜੀ ਪਾਵਰ ਟਰੈਕ ਆ ਗਿਆ ਜੀ ਚਾਰ ਸੌ ਪੰਤਾਲੀ
ਹੂੰ
ਵੈਲਿਊ ਮੈਕਸ, ਡੀਜ਼ਲ ਸੇਵਰ, ਘੱਟ ਡੀਜ਼ਲ ਖਰਚੇ ਦਾ ਬਈ।
ਹੂੰ ਘੱਟ ਘੱਟ ਖਾਂਦਾ। ਹਾਂ,
ਤੇ ਮਾਡਲ ਕਿੰਨੇ ਆ ਇਹ?
ਇਹ ਹੈਗਾ ਜੀ ਬਾਰਾਂ।
ਬਾਰਾਂ ਮਾਡਲ ਆ।
ਹਾਂ,
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਤਾਂ ਇਹਦੇ ਪੈਂਤੀ ਕੁ ਪੈਸੇ ਆ, ਘਸੀ ਆ।
ਠੀਕ ਹੈ ਜੀ। ਸਿੰਪਲ ਸਟੀਅਰਿੰਗ ਆ।
ਸਿੰਪਲ ਆ ਜੀ।
ਤੇ ਇਹਦੇ ਮਗਰਾੜ ਲੱਗੇ ਹੋਏ ਜੀ?
ਹਾਂ, ਇਹਦੇ ਨਵੇਂ ਲੱਗੇ ਹੋਏ ਆ ਵਧੀਆ।
ਨਵੇਂ ਮਗਰਾੜ ਲੱਗੇ ਹੋਏ ਆ ਬਾਈ ਟਰੈਕਟਰ ਦੇ ਵਧੀਆ ਵਾਲੇ।
ਹਾਂ, ਇੰਜਨ ਗੇਅਰ ਦਾ ਜਮਾ ਸਹੀ ਆ,
ਇੰਜਨ ਗੇਅਰ ਦਾ ਜਮਾ ਕੰਡੇ ਤੇ ਆ ਬਾਈ।
ਜਮਾ ਕੰਡੇ ਤੇ ਵਾਹ ਕੇ ਲੈ ਜੇ।
ਠੀਕ ਹੈ ਜੀ।
ਹੂੰ
ਤੇ ਮਾਡਲ ਕਿੰਨੇ ਸੀ ਇਹ ਜੀ?
ਇਹ ਬਾਰਾਂ ਜੀ।
ਬਾਰਾਂ ਮਾਡਲ ਆ, ਘੱਟ ਤੇਲ ਖਰਚੇ ਵਾਲਾ ਟਰੈਕਟਰ ਆ।
ਹਾਂ,
ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਪੂਰਾ ਚੰਗਾ ਟਰੈਕਟਰ।
ਪੂਰਾ ਚੰਗਾ ਗਾ। ਹਾਂ, ਨੰਬਰ ਇਹਦਾ ਵੈਸਟ ਬੰਗਾਲ ਦਾ।
ਠੀਕ ਹੈ ਜੀ।
ਹਾਂ
ਬਾਹਰਲੇ ਨੰਬਰ ਵਾਲਾ ਟਰੈਕਟਰ ਆ ਗਿਆ।
ਹਾਂ, ਦੇ ਦਾਂਗੇ ਇੱਕ ਚਾਲੀ ਦਾ।
ਕੀ ਡਿਮਾਂਡ ਕਰਦੇ ਹੋ ਇਹਦੀ ਜੀ? ਇੱਕ ਚਾਲੀ ਦਾ ਪੂਰਾ।
ਹੂੰ ਵਧੀਆ ਟਰੈਕਟਰ ਹੈ। ਹੂੰ
ਵਾਹ ਕੇ ਲੈ ਜਾਓ ਬਾਈ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਫਾਲਟ ਨਹੀਂ, ਪੂਰਾ ਚੰਗਾ ਇੰਜਨ ਗੇਅਰ ਦਾ, ਫੁੱਲ ਤਸੱਲੀ ਵਾਲੀ ਚੀਜ਼ ਹੈ ਬਾਈ।
ਹੂੰ ਤੈਨੂੰ ਦੱਸਿਆ ਤਾਂ ਕਲੇਸ਼ ਦੇ ਮਾਰੇ ਨੇ ਯਾਰ ਇਹ, ਤੈਨੂੰ ਪਤਾ ਹੀ ਆ ਕਲੇਸੀ ਵਾਲਾ ਯਾਰ ਇਹ।
ਹਾਂਜੀ, ਆਦੀ ਹੈ ਇਹ।
ਹਾਂ, ਅੱਡ ਹੋ ਗਿਆ, ਹੁਣ ਵੇਚਣੇ ਪੈਣਗੇ।
ਹਾਂ,
ਹੈ
ਨਹੀਂ, ਇੱਥੇ ਨਹੀਂ ਲੜਦੇ ਬਾਈ,
ਹੁਣ ਤਾਂ ਨੀ ਲੜਦੇ, ਹੱਥ ਨੇ ਪਤਾ ਨਹੀਂ।
ਘਰੇ ਕੋਈ ਪਤਾ ਨਹੀਂ ਕੀ ਹੋਣਾ
ਹਾਂ, ਘਰੇ ਤਾਂ ਜੁੰਡੇ ਜੁੰਡੇ ਹੋ ਕੇ ਆਹ ਦੇਖ, ਆਹ ਦੇਖ, ਆਹ ਦੇਖ, ਆਹ ਗਲਾਵਾ ਪਾੜਾ ਮੇਰਾ ਦੇਖ, ਸ਼ਰਮ ਨਹੀਂ ਆਉਂਦੀ ਇਹਨੂੰ ਵੱਡੇ ਦੇ ਹੱਥ ਪਾਈ ਜਾਂਦਾ ਗੱਲ ਚ।
ਇਹ ਤਾਂ ਖਾਂਦਾ ਪੋਸਤ, ਉਹ ਪੀਂਦਾ ਦਾਰੂ।
ਆਹ ਦੇਖ, ਦੋਨੇ ਪੈਂਦੇ ਆ, ਘਰ ਵਾਲੀ ਵੀ ਪੈਂਦੀ ਆ ਗਲੇ ਦੇ।
ਬਾਈ। ਇਹ ਵੀ ਤੰਗ ਕਰਦਾ ਖਾ ਪੀ ਕੇ ਯਾਰ, ਕਰਾ ਕਰਨ ਲੱਗ ਜਾਂਦਾ
ਦਾਰੂ ਇਹ ਪੀਂਦਾ, ਪੋਸਤ ਖਾਂਦਾ ਯਾਰ।
ਹਾਂ, ਮੈਂ ਤਾਂ ਬਹੁਤ ਦੋਨੇ ਇੱਕੋ ਜਿਹੇ ਯਾਰ। ਹਾਂ, ਗਲ
ਉਹ ਇਹ
ਜੁਗ ਨੂੰ ਜੁਗ
ਪੈਂਦੇ ਆ ਯਾਰ।
ਪੋਸਤ ਖਾਂਦਾ, ਉਹ ਦਾਰੂ ਪੀਂਦਾ।
ਟੱਕਰ ਗਿਆ।
ਉਹ ਦਾਰੂ ਪੀ ਕੇ ਇੱਥੇ ਇਹ ਕਦੇ ਤੜਕੇ ਇਹ ਬੋਲਦਾ।
ਹਾਂ ਹਾਂ,
ਹਾਂ,
ਨਹੀਂ ਉਹ ਕੁਛ ਨਹੀਂ ਕਹਿੰਦੇ, ਉਹ ਤਾਂ ਨਰਮ ਆ ਯਾਰ।
ਤੰਗ ਬਾਈ, ਇਹ ਵੀ ਬਹੁਤ ਕਰਦਾ ਯਾਰ, ਬਹੁਤ ਤੰਗ ਕਰਦਾ ਇਹ।
ਨਹੀਂ ਯਾਰ ਬਾਈ, ਇਹ ਤੰਗ ਕਰਦੇ ਆ ਦੋਨੇ ਜੀ। ਮੈਂ ਕਿਹਾ ਚੱਲ ਵੇਚ ਦਿੰਦੇ ਆ ਭਾਈ, ਲੈ ਲਈ ਜਿਹੜਾ ਲੈਣਾ।
ਪਰ ਤੂੰ ਕਿੰਨੇ ਰੱਖੇਂਗਾ ਇਹਦੇ ਚੋਂ?
ਉਹ ਵੀ ਨਹੀਂ ਕਰ ਲਾਂਗੇ ਬਾਈ, ਅੱਧ ਹੀ ਆਊਗਾ।
ਅੱਧਾ ਹੋ ਗਿਆ।
ਹੂੰ
ਹਾਂ
ਠੀਕ
ਕੀ ਹੋਊਗਾ ਬਈ?
ਅੱਧ ਕਿਵੇਂ ਆਊਗਾ ਬਾਈ ਯਾਰ? ਮੇਰਾ ਤਾਂ ਲੱਖ ਰੁਪਏ ਚ ਵਿਆਹ ਹੋਇਆ ਉਦੋਂ ਦੋ ਹਜ਼ਾਰ ਛੇ ਚ, ਇਹਨੇ ਲਵਾਤਾ ਸਾਢੇ ਸੱਤ ਲੱਖ।
ਹਾਂ।
ਉਹ ਤਾਂ ਆਰਕੈਸਟ ਵਾਲੀਆਂ ਉਹਦੀ ਐ ਸਿੱਟੀ ਗਏ ਆ। ਹੈ ਉਹ ਸਾਰਾ ਹਿਸਾਬ ਹੋਊ ਬਾਈ, ਉਹੋ ਜਿਹੇ ਆਉਣਗੇ ਬੰਦੇ ਨੂੰ।
ਬਾਈ, ਉਸ ਟਾਈਮ ਚ ਉਹ ਵੀ ਲੱਖ ਰੁਪਏ ਸਾਢੇ ਸੱਤ ਲੱਖ ਵਾਲਾ ਵਰਗਾ ਸੀ ਨਾ ਹੁਣ ਵਾਲੇ ਵਰਗਾ, ਇਹ
ਹਾਂ ਹਾਂ,
ਰੇਤਾ ਕਹਿੰਦਾ ਅੱਧ ਲਊਂਗਾ ਮੈਂ।
ਚੀਜ਼ ਦਾ ਹੀ ਫਰਕ ਆ ਨਾ ਬਾਈ।
ਹੋਰ ਆ ਮੇਰਾ ਤਾਇਆ ਤਾਇਆ ਖੜਾ ਕੋਲੇ, ਗਵਾਹ ਤਾਇਆ ਸਾਰਾ ਦੱਸੂਗਾ। ਦੇਖ ਆ ਖੜਾ ਤਾਇਆ।
ਉਹਦਾ ਲੱਖ ਰੁਪਏ ਚ ਵਿਆਹ ਹੋਇਆ।
ਹਾਂ, ਮੇਰਾ ਤਾਂ ਲੱਖ ਚ ਹੋਇਆ ਉਦੋਂ, ਇਹਦੇ ਸੱਤ ਲੱਖ ਲਾਇਆ।
ਹਾਂ, ਲੱਖ ਚ ਹੋਇਆ ਤਾਂ ਇਹਦਾ ਵਿਆਹ।
ਪਤਾ ਤਾਂ ਇਹਨੂੰ ਸਾਰਾ, ਇਹਨੇ ਜਾਕਟ ਚੋਂ ਕੱਢ ਕੱਢ ਦਿੱਤੇ, ਇਹਨੂੰ ਪਤਾ ਸਾਰਾ।
ਹਾਂ, ਤਾਂ ਇਹਨੂੰ ਪਤਾ ਹੀ ਸਾਰਾ। ਹੋਰ
ਹੂੰ
ਸਹੀ ਗੱਲ ਆ।
ਠੀਕ ਆ, ਚੱਲ ਬਈ ਫਿਰ ਹੁਣ ਤਾਂ ਆਪਸ ਚ ਕਰ ਲਓਗੇ ਤੁਸੀਂ
ਠੀਕ ਹੈ ਬਾਈ ਜੀ, ਠੀਕ ਹੈ, ਕੋਈ ਗੱਲ ਨਹੀਂ ਬਾਈ,
ਹਾਂ,
ਲੈਣੇ ਆ।
ਉਹ ਤਾਂ ਕਰ ਲਾਂਗੇ, ਘਰ ਦਾ ਕੰਮ ਆ ਯਾਰ, ਕੋਈ ਗੱਲ ਨਹੀਂ।
ਇਹਦਾ
ਠੀਕ ਹੈ,
ਨਾ ਉਹ ਤਾਂ ਇਹ ਪੈਸੇ ਮੰਜੇ ਤੇ ਪੈਸੇ ਧਰ ਕੇ ਕਿਰਪਾਨਾਂ ਨਾਲ ਹਿਸਾਬ ਹੋਊਗਾ, ਇਹ ਨਹੀਂ ਨਾ ਹੁੰਦਾ।
ਦੇਖਿਆ ਸੀ ਨਾ ਰਾਤ ਦਾ ਪਕਾਵਾਂਗੇ।
ਗੰਡਾਸੇ ਖੜਕਣਗੇ, ਕਿਰਪਾਨਾਂ ਖੜਕਣਗੀਆਂ, ਵਿੱਚ ਬੁੜੀਆਂ ਦੀਆਂ ਗੁੱਤਨੀਆਂ ਵੱਢੀਆਂ ਜਾਣਗੀਆਂ, ਐ ਨਹੀਂ ਇਹਨੂੰ ਦਿੰਦੇ ਇਹ ਤਾਂ।
ਠੀਕ ਹੈ। ਵੱਡਾ ਰੌਲਾ,
ਹਾਂ, ਇਧਰੋਂ ਪਹਿਲਾਂ ਵਿਆਹ ਤੇ ਲਵਾ ਤੇ ਹੁਣ ਇਹ ਚੋਂ ਦੇ ਦੇ, ਐ ਨਹੀਂ ਨਾ ਮਿਲਦੇ ਬਈ, ਹਿਸਾਬ ਹੋਊਗਾ।
ਹਿੱਸਾ ਭਰਦਾ ਹਰੇਕ ਚੀਜ਼ ਚ।
ਹਾਂ
ਚਲ ਹਿੱਸਾ ਤਾਂ ਮਿਲੂਗਾ ਫਿਰ ਆਪਾਂ।
ਇਸ ਮੁੰਡਿਆਂ ਦੀ ਹੱਕ
ਹਾਂ,
ਹਾਂ,
ਇਹਦਾ ਜਾਇਜ਼
ਫਿਰ ਇਹਦੇ ਵਿਆਹ ਤੇ ਜਿਹੜੇ ਲੱਗੇ ਉਹ ਤਾਂ ਕੱਟੇ ਜਾਣਗੇ, ਵੱਧ ਲੱਗੇ।
ਉਹ ਤਾਂ ਹੁਣ ਤੁਸੀਂ ਉਹਦੇ ਪ੍ਰਾਪਰਟੀ ਤੁਹਾਡੇ ਘਰੇ ਬਹਿ ਗਈ ਕਰ,
ਉਹ ਹੁਣ ਤੁਹਾਡਾ ਆਪਦਾ ਘਰੇਲੂ ਹਿਸਾਬ ਆ।
ਹਾਂ,
ਹਿਸਾਬ ਕਿਤਾਬ ਹੋ ਜੂ ਆਪਣਾ।
ਉਹ ਤੁਹਾਡਾ ਹੋ ਜੂ ਬਾਈ, ਬਹਿ ਕੇ ਗੱਲ।
ਠੀਕ ਹੈ। ਪਿੰਡ ਕਿਹੜਾ ਜੀ?
ਪੱਕਾ ਕਲਾਂ ਜੀ।
ਤੇ ਕੰਟੈਕਟ ਨੰਬਰ ਜੀ?
ਨੰਬਰ ਬੋਲ।
ਚੁਰਾਨਵੇਂ ਇੱਕ ਸੌ ਪਚੱਤਰ ਅਠੱਤਰ ਅੱਠ ਸੌ ਛੱਬੀ।
ਹਾਂਜੀ, ਠੀਕ ਹੈ। ਬਾਕੀ ਮਾੜਾ ਮੋਟਾ ਕਰ ਲਓਗੇ ਮੌਕੇ ਤੇ
ਮੌਕੇ ਤੇ ਮਾਨਤਨ ਹੋ ਜੂ।
ਕਰ ਦਾਂਗੇ।
ਕਿ ਜੈਸਨ ਵੀ ਆ?
ਹਾਂ, ਉਹ ਜਦੋਂ ਅਸੀਂ ਗ- ਗੰਡਾਸੋ ਗੰਡਾਸੀ ਹੋਈ ਜਾਂਦੇ ਉਦੋਂ ਨਾ ਆਇਓ, ਕਈ ਵਾਰੀ ਗਿੱਟਾ ਵੱਢਿਆ ਜਾਵੇ ਕਿਸੇ ਦਾ ਵਿੱਚ, ਉਹ ਕ- ਗੇਟ ਖੜਕਾ ਕੇ ਦੇਖ ਲਓ, ਰੌਲਾ ਰੱਟੇ ਤੋਂ ਬਿਨਾਂ ਉਦੋਂ ਆ ਜਾਓ, ਦੇ ਦਾਂਗੇ।
ਹਾਂ, ਠੀਕ ਆ, ਠੀਕ ਹੈ, ਠੀਕ ਆ ਬਾਈ। ਇਹ ਵੀਡੀਓ ਬਾਈ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ। ਥੋੜੀ ਫਨੀ ਜਿਹੀ ਵੀਡੀਓ ਬਣਾਈ ਆ ਆਪਾਂ ਤਾਂ ਕਰਕੇ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।